ਗੁਜਰਾਤ ਦੇ ਜਾਮਨਗਰ 'ਚ ਪਿਛਲੇ ਦਿਨੀ ਜਾਮ ਲੱਗਿਆ ਹੋਇਆ ਸੀ ਸੈਲੀਬ੍ਰਿਟੀਜ਼ ਦਾ। ਇੱਥੇ ਧੂਮਾਂ ਅਨੰਤ ਅੰਬਾਨੀ ਤੇ ਰਾਧਿਕਾ ਮਰਚੈਂਟ ਦੀ ਪ੍ਰੀ ਵੈਡਿੰਗ ਦੀਆਂ ਪੈ ਰਹੀਆਂ ਸੀ। ਤਿੰਨ ਦਿਨਾਂ ਚਲੇ ਇਸ ਪ੍ਰੀ ਵੈਡਿੰਗ 'ਚ ਇੱਕ ਹਜ਼ਾਰ ਕਰੋੜ ਰੁਪਏ ਖਰਚ ਕਰ ਦਿੱਤੇ ਗਏ ਨੇ, ਜੋ ਮੁਕੇਸ਼ ਅੰਬਾਨੀ ਦੀ ਪ੍ਰਾਪਰਟੀ ਦਾ ਮਹਿਜ਼ ਪੁਆਇੰਟ ਇੱਕ ਫੀਸਦੀ ਹੈ। ਖਾਣ ਦੇ ਮੈਨਿਊ ਤੋਂ ਲੈ ਕੇ ਠਹਿਰਨ ਤੱਕ ਦੇ ਇੰਤਜ਼ਾਮ A one ਸੀ। ਇਸ ਸੈਰਾਮਨੀ 'ਚ ਪੱਚੀ ਸੌ ਤੋਂ ਵੱਧ ਡਿਸ਼ਿਜ਼ ਪਰੋਸੀਆਂ ਗਈਆਂ, ਜਿਸ 'ਚ ਥਾਈ, ਜਾਪਾਨੀ, ਮੈਕਸੀਕਨ, ਪਾਰਸੀ ਤੇ ਏਸ਼ੀਅਨ ਫੂਡ ਸ਼ਾਮਲ ਸਨ। ਸੱਤਰ ਤੋਂ ਵੱਧ ਚੀਜ਼ਾਂ ਨਾਸ਼ਤੇ 'ਚ, ਦੋ ਸੌ ਤੋਂ ਵੱਧ ਚੀਜ਼ਾਂ ਲੰਚ ਵਿੱਚ ਤੇ ਦੋ ਸੌ ਪਚੱਤਰ ਤੋਂ ਵੱਧ ਚੀਜ਼ਾਂ ਡਿਨਰ 'ਚ ਪਰੋਸੀਆਂ ਗਈਆਂ। ਮਿਡਨਾਈਟ ਲਈ ਪਚਾਸੀ ਤਰ੍ਹਾਂ ਦੇ ਵਿਅੰਜਨ ਰੱਖੇ ਗਏ ਸੀ। ਇਸ ਪਾਰਟੀ 'ਚ ਆਕਰਸ਼ਣ ਦਾ ਕੇਂਦਰ ਰਹੇ ਉਹ ਸੈਲੀਬ੍ਰਿਟੀਜ਼ ਜੋ ਕਰੋੜਾਂ ਰੁਪਏ 'ਚ ਬੁੱਕ ਕੀਤੇ ਗਏ ਸੀ। Evening in Everland theme cocktail party 'ਚ ਰਿਹਾਨਾ ਨੇ ਪਰਫਾਰਮੈਂਸ ਕੀਤੀ। ਰਿਹਾਨਾ ਅਮਰੀਕਨ ਸਿੰਗਰ, ਅਭਿਨੇਤਰੀ ਤੇ ਬਿਜ਼ਨਸ ਵੂਮਨ ਨੇ, ਜੋ ਦਸ ਹਜ਼ਾਰ ਕਰੋੜ ਰੁਪਏ ਦੀ ਪ੍ਰਾਪਰਟੀ ਦੀ ਮਾਲਕ ਹੈ। ਸੂਤਰਾਂ ਦੀ ਮੰਨੀਏ ਤਾਂ ਰਿਹਾਨਾ ਨੇ ਅੱਠ ਤੋਂ ਨੌਂ ਮਿਲੀਅਨ ਡਾਲਰ ਦੀ ਫੀਸ ਚਾਰਜ ਕੀਤੀ ਸੀ, ਜੋ ਇੰਡੀਅਨ ਰੁਪੀਸ ਦੇ ਵਿੱਚ ਛਿਆਸਠ ਤੋਂ ਚੁਹੱਤਰ ਕਰੋੜ ਦੇ ਵਿੱਚ ਹੈ। ਤਿੰਨ ਦਿਨਾਂ ਇਸ ਇਵੈਂਟ 'ਚ ਇੱਕ ਹਜ਼ਾਰ ਕਰੋੜ ਰੁਪਏ ਖਰਚ ਕਰ ਦਿੱਤੇ ਗਏ ਨੇ, ਜੋ ਇਸ ਵੇਲੇ ਸਭ ਤੋਂ ਵੱਧ ਵਿਸ਼ਾ ਦਾ ਚਰਚਾ ਬਣਿਆ ਹੋਇਆ ਹੈ। ਗੁਜਰਾਤ ਦੇ ਜਾਮਨਗਰ 'ਚ ਪਿਛਲੇ ਦਿਨੀ ਜਾਮ ਲੱਗਿਆ ਹੋਇਆ ਸੀ ਸੈਲੀਬ੍ਰਿਟੀਜ਼ ਦਾ। ਇੱਥੇ ਧੂਮਾਂ ਅਨੰਤ ਅੰਬਾਨੀ ਤੇ ਰਾਧਿਕਾ ਮਰਚੈਂਟ ਦੀ ਪ੍ਰੀ ਵੈਡਿੰਗ ਦੀਆਂ ਪੈ ਰਹੀਆਂ ਸੀ। ਤਿੰਨ ਦਿਨਾਂ ਚਲੇ ਇਸ ਪ੍ਰੀ ਵੈਡਿੰਗ 'ਚ ਇੱਕ ਹਜ਼ਾਰ ਕਰੋੜ ਰੁਪਏ ਖਰਚ ਕਰ ਦਿੱਤੇ ਗਏ ਨੇ, ਜੋ ਮੁਕੇਸ਼ ਅੰਬਾਨੀ ਦੀ ਪ੍ਰਾਪਰਟੀ ਦਾ ਮਹਿਜ਼ ਪੁਆਇੰਟ ਇੱਕ ਫੀਸਦੀ ਹੈ। ਖਾਣ ਦੇ ਮੈਨਿਊ ਤੋਂ ਲੈ ਕੇ ਠਹਿਰਨ ਤੱਕ ਦੇ ਇੰਤਜ਼ਾਮ A one ਸੀ। ਇਸ ਸੈਰਾਮਨੀ 'ਚ ਪੱਚੀ ਸੌ ਤੋਂ ਵੱਧ ਡਿਸ਼ਿਜ਼ ਪਰੋਸੀਆਂ ਗਈਆਂ, ਜਿਸ 'ਚ ਥਾਈ, ਜਾਪਾਨੀ, ਮੈਕਸੀਕਨ, ਪਾਰਸੀ ਤੇ ਏਸ਼ੀਅਨ ਫੂਡ ਸ਼ਾਮਲ ਸਨ। ਸੱਤਰ ਤੋਂ ਵੱਧ ਚੀਜ਼ਾਂ ਨਾਸ਼ਤੇ 'ਚ, ਦੋ ਸੌ ਤੋਂ ਵੱਧ ਚੀਜ਼ਾਂ ਲੰਚ ਵਿੱਚ ਤੇ ਦੋ ਸੌ ਪਚੱਤਰ ਤੋਂ ਵੱਧ ਚੀਜ਼ਾਂ ਡਿਨਰ 'ਚ ਪਰੋਸੀਆਂ ਗਈਆਂ। ਮਿਡਨਾਈਟ ਲਈ ਪਚਾਸੀ ਤਰ੍ਹਾਂ ਦੇ ਵਿਅੰਜਨ ਰੱਖੇ ਗਏ ਸੀ। ਇਸ ਪਾਰਟੀ 'ਚ ਆਕਰਸ਼ਣ ਦਾ ਕੇਂਦਰ ਰਹੇ ਉਹ ਸੈਲੀਬ੍ਰਿਟੀਜ਼ ਜੋ ਕਰੋੜਾਂ ਰੁਪਏ 'ਚ ਬੁੱਕ ਕੀਤੇ ਗਏ ਸੀ। Evening in Everland theme cocktail party 'ਚ ਰਿਹਾਨਾ ਨੇ ਪਰਫਾਰਮੈਂਸ ਕੀਤੀ। ਰਿਹਾਨਾ ਅਮਰੀਕਨ ਸਿੰਗਰ, ਅਭਿਨੇਤਰੀ ਤੇ ਬਿਜ਼ਨਸ ਵੂਮਨ ਨੇ, ਜੋ ਦਸ ਹਜ਼ਾਰ ਕਰੋੜ ਰੁਪਏ ਦੀ ਪ੍ਰਾਪਰਟੀ ਦੀ ਮਾਲਕ ਹੈ। ਸੂਤਰਾਂ ਦੀ ਮੰਨੀਏ ਤਾਂ ਰਿਹਾਨਾ ਨੇ ਅੱਠ ਤੋਂ ਨੌਂ ਮਿਲੀਅਨ ਡਾਲਰ ਦੀ ਫੀਸ ਚਾਰਜ ਕੀਤੀ ਸੀ, ਜੋ ਇੰਡੀਅਨ ਰੁਪੀਸ ਦੇ ਵਿੱਚ ਛਿਆਸਠ ਤੋਂ ਚੁਹੱਤਰ ਕਰੋੜ ਦੇ ਵਿੱਚ ਹੈ। ਤਿੰਨ ਦਿਨਾਂ ਇਸ ਇਵੈਂਟ 'ਚ ਇੱਕ ਹਜ਼ਾਰ ਕਰੋੜ ਰੁਪਏ ਖਰਚ ਕਰ ਦਿੱਤੇ ਗਏ ਨੇ, ਜੋ ਇਸ ਵੇਲੇ ਸਭ ਤੋਂ ਵੱਧ ਵਿਸ਼ਾ ਦਾ ਚਰਚਾ ਬਣਿਆ ਹੋਇਆ ਹੈ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.